ਸ਼੍ਰੀ ਅਕਾਲ ਜੀ, ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਜਿਹੜੇ ਕਸਟਮਰ ਸਾਨੂੰ ਮੈਸੇਜ ਕਰੀ, ਭਾਜੀ ਹਜ਼ਾਰ, ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਰੇਂਜ ਵੀ ਵੀਡੀਓ ਪਾਓ, ਹਜ਼ਾਰ, ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਰੇਂਜ ਵੀ ਸੂਟ ਲੈ ਕੇ ਆਓ। ਲੋ ਜੀ, ਆਪਾਂ ਲੈ ਕੇ ਆਏ ਹਾਂ ਅੱਜ ਹਜ਼ਾਰ, ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਰੇਂਜ ਦੇ ਵਿੱਚ ਸਭ ਤੋਂ ਸੋਹਣੇ ਆ ਸੂਟ, ਤੇ ਪੂਰੀ ਵੀਡੀਓ ਐਂਡ ਤੱਕ ਦੇਖਣਾ, ਕੱਲੇ ਕੱਲੇ ਦਾ ਪ੍ਰਾਈਸ ਮੈਂਸ਼ਨ ਕਰੂੰਗਾ। ਕੈਲਕੂਲੇਟਰ ਸਕਰੀਨਸ਼ਾਟ ਨਾਲ ਲੈਣਾ, ਜੇ ਮੈਂ ਕੈਲਕੂਲੇਟਰ ਰੱਖੂੰਗਾ, ਤੇ ਪੂਰੇ ਸੂਟ ਓਪਨ ਕਰਕੇ ਦਿਖਾਵਾਂਗੇ, ਕੱਲਾ ਕੱਲੇ ਦਾ ਪ੍ਰਾਈਸ ਦੱਸਾਂਗੇ। ਸੋ ਡਿਜ਼ਾਈਨ ਇੱਕ ਤੋਂ ਇੱਕ ਆਏ ਆ, ਵਿਸਕੋਸ ਔਰਗੈਂਜ਼ਾ ਦੇ, ਮਸਲੀਨ ਦੇ ਬੜੇ ਪਿਆਰੇ ਪਿਆਰੇ ਆਰਟੀਕਲ ਆਏ ਆ। ਸੋ ਪਹਿਲਾਂ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਲੋ ਜੀ, ਆਪਾਂ ਸਟਾਰਟ ਕਰਦੇ ਹਾਂ ਪਹਿਲੇ ਆਰਟੀਕਲ ਤੋਂ। ਲੋ ਜੀ, ਪਹਿਲਾ ਆਰਟੀਕਲ ਚੈੱਕ ਕਰ ਲਓ, ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸੋਹਣਾ, ਬਾਰਾਂ ਸੌ ਸੱਠ ਰੁਪਏ ਪ੍ਰਾਈਸ ਰਹੇਗਾ। ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਬੜੇ ਪਿਆਰੇ ਆ। ਆ ਚੈੱਕ ਕਰਾ ਦਿਓ, ਚਾਰੇ ਰੰਗ ਬੜੇ ਪਿਆਰੇ ਆ। ਫੈਬਰਿਕ ਆ ਰਿਹਾ ਜੀ ਮਸਲੀਨ, ਮਤਲਬ ਕਿ ਚੈੱਕ ਮਸਲੀਨ, ਨਵਾਂ ਜਿਹਾ ਫੈਬਰਿਕ ਹੈ। ਸੋ ਇਸ ਦਾ ਦੁਪੱਟਾ ਆ ਰਿਹਾ ਜੀ ਆਹ ਵਾਲਾ, ਚਾਹੇ ਪਾਰਟੀ ਫੰਕਸ਼ਨ ਤੇ ਪਾਓ, ਬਾਹਰ ਅੰਦਰ ਪਾਓ, ਜਿਵੇਂ ਮਰਜ਼ੀ ਪਾਓ। ਡਬਲ ਸ਼ੇਡ ਦਾ ਦੁਪੱਟਾ ਆ ਰਿਹਾ, ਸ਼ੇਡ ਮਿਲਣਗੇ ਚਾਰ, ਬਾਰਾਂ ਸੌ ਸੱਠ ਰੁਪਏ ਪ੍ਰਾਈਸ ਰਹੇਗਾ। ਦੂਸਰਾ ਰੰਗ ਆ ਰਿਹਾ ਜੀ ਇਹਦਾ ਆਪੋਜ਼ਿਟ ਸ਼ੇਡ, ਜਿਵੇਂ ਗਾਜਰੀ ਪੈਚ ਹੈ, ਮਹਿੰਦੀ ਕਲਰ ਆ ਗਿਆ, ਇਹਦਾ ਮਹਿੰਦੀ ਪੈਚ ਹੈ, ਗਾਜਰੀ ਸ਼ੇਡ ਆ ਗਿਆ। ਕਲਰ ਚੈੱਕ ਕਰੋ ਕਿੰਨਾ ਪਿਆਰਾ। ਸੋ ਬਾਰਾਂ ਸੌ ਸੱਠ ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ ਫਟਾਫਟ। ਆ ਚੈੱਕ ਕਰੋ ਜੀ ਅਗਲਾ ਸ਼ੇਡ ਪਰਪਲ ਕਲਰ, ਕਲਰ ਦੇਖੋ ਕਿੰਨਾ ਪਿਆਰਾ। ਸੂਟ ਸੋਹਣੇ ਲੱਗੇ ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅਗਰ ਤੁਹਾਨੂੰ ਵੀਡੀਓ ਸਾਡੀ ਇੰਗਲਿਸ਼ ਦੇ ਵਿੱਚ ਸ਼ੋਅ ਹੋ ਰਹੀ ਹੈ, ਜੇ ਤੁਹਾਨੂੰ ਇੰਗਲਿਸ਼ ਦੇ ਵਿੱਚ ਸਾਡੀ ਵੀਡੀਓ ਸ਼ੋਅ ਹੋ ਰਹੀ ਹੈ ਤਾਂ ਤੁਸੀਂ ਕੀ ਕਰਨਾ ਹੈ, ਜਿਵੇਂ ਸਾਡੀ ਵੀਡੀਓ ਓਪਨ ਕਰੋਗੇ, ਵੀਡੀਓ ਤੇ ਸਕਰੀਨ ਤੇ ਜਦੋਂ ਤੁਸੀਂ ਦੇਖੋਗੇ ਨਾ, ਇੱਥੇ ਆਫ ਕਰ ਲਿਓ, ਆਫ ਕਰ ਲਿਓ। ਆਫ ਦੇ ਵਿੱਚ ਤੁਸੀਂ ਸੈਟਿੰਗ ਦਾ ਆਪਸ਼ਨ ਆ ਉੱਪਰ ਸਾਈਡ ਤੇ, ਸੈਟਿੰਗ ਤੇ ਕਲਿੱਕ ਕਰਕੇ ਆਡੀਓ ਟਰੈਕ ਆ ਜਾਏਗਾ। ਆ ਲਿਖਿਆ ਹੈ ਆਡੀਓ ਟਰੈਕ, ਆਡੀਓ ਟਰੈਕ ਤੇ ਕਲਿੱਕ ਕਰਕੇ ਹੁਣ ਜਿਵੇਂ ਇੰਗਲਿਸ਼ ਦੇ ਵਿੱਚ ਸ਼ੋਅ ਹੋ ਰਹੀ ਹੈ, ਇੱਥੇ ਤੁਸੀਂ ਦੋ ਆਪਸ਼ਨਾਂ ਨੇ, ਇੰਗਲਿਸ਼ ਤੇ ਪੰਜਾਬੀ, ਤੁਸੀਂ ਪੰਜਾਬੀ ਸੁਣ ਲਿਓ, ਇਹ ਮੇਰੀ ਓਰੀਜਨਲ ਵੌਇਸ ਆ ਜਾਏਗੀ। ਚੈਨਲ ਤੇ Amritsariya mal jain ਵੱਲੋਂ। ਸੋ ਐਦਾਂ ਹੁੰਦਾ, ਕਈ ਵਾਰੀ ਕਸਟਮਰ ਕਹਿੰਦਾ ਭਾਜੀ ਤੁਸੀਂ ਇੰਗਲਿਸ਼ 'ਚ ਵੀਡੀਓ ਪਾ ਰਹੇ ਹੋ, ਅਸੀਂ ਇੰਗਲਿਸ਼ 'ਚ ਨਹੀਂ ਪਾਉਂਦੇ। ਸੋ ਇਹ YouTube ਦਾ ਥੋੜਾ ਜਿਹਾ ਕੋਈ ਕੀ ਕਹਿੰਦੇ ਨੇ ਉਹਨੂੰ, ਡੱਬ ਆਟੋ, ਡੱਬ ਆਟੋ, ਕੋਈ ਇਦਾਂ ਦਾ ਫੀਚਰ ਆਇਆ ਨਵਾਂ, ਸੋ ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਲੋ ਜੀ, ਇਹਦਾ ਇੱਕ ਆਪੋਜ਼ਿਟ ਹੈ Auto ਡੱਬ।
Auto dub, auto dub.
ਹਾਂ, ਆ ਲਓ, ਇੱਕ ਸ਼ੇਡ ਆਇਆ ਜੀ ਆਹ ਵਾਲਾ, ਆਹ ਵੀ ਸ਼ੇਡ ਬੜਾ ਪਿਆਰਾ। ਸੋ ਕਲਰ ਕੋਈ ਵੀ ਬਾਏ ਕਰ ਲਓ, ਇਹਦਾ ਸਕਰੀਨਸ਼ਾਟ ਇਦਾਂ ਹੀ ਲੈ ਲਓ, ਕੈਲਕੂਲੇਟਰ ਦੀ ਜ਼ਰੂਰਤ ਨਹੀਂ। ਬਾਰਾਂ ਸੌ ਸੱਠ ਰੁਪਏ ਪ੍ਰਾਈਸ ਰਹੇਗਾ। ਸੋ ਬੜੇ ਪਿਆਰੇ ਆਰਟੀਕਲ ਨੇ। ਪੰਜਾਹ ਰੁਪਏ ਪਰ ਸੂਟ ਦੀ ਸ਼ਿਪਿੰਗ ਐਕਸਟਰਾ ਰਹੇਗੀ ਜੀ ਹਰ ਸੂਟ ਦੀ, ਜਿੰਨੇ ਮਰਜ਼ੀ ਸੂਟ ਬਾਏ ਕਰ ਲਓ, ਪੰਜਾਹ ਰੁਪਏ ਪਰ ਸੂਟ ਦੀ ਸ਼ਿਪਿੰਗ ਜਿਹੜੀ ਆ ਉਹ ਐਕਸਟਰਾ ਰਹੇਗੀ ਆਲ ਇੰਡੀਆ ਦੇ ਵਿੱਚ। ਇਹਦੀ ਪੰਜਾਹ ਰੁਪਏ ਪਰ ਸੂਟ ਦੀ, ਚਾਹੇ ਤੁਸੀਂ ਇੰਡੀਆ ਦੇ ਕਿਤੇ ਵੀ ਬੈਠੇ ਹੋ, ਪੰਜਾਹ ਰੁਪਏ ਸ਼ਿਪਿੰਗ ਲੱਗਣੀ ਹੈ। ਸੋ ਲਓ ਜੀ, ਅਗਲਾ ਆਰਟੀਕਲ ਚੈੱਕ ਕਰਾਉਣਾ, ਮਸਲੀਨ ਦੇ ਵਿੱਚ ਬੜਾ ਪਿਆਰਾ ਛੜੀ ਵਾਲਾ ਡਿਜ਼ਾਈਨ, ਇਹ ਡਿਜ਼ਾਈਨ ਸੁਪਰ ਹਿੱਟ ਗਿਆ ਜੀ। ਸੋ ਚੈੱਕ ਕਰੋ, ਇਹਦੇ ਰੰਗ ਚਾਰੇ ਦਿਖਾਊਂਗਾ। ਆ ਇਸ ਦਾ ਫਰੰਟ ਆ ਰਿਹਾ, ਹੈਂਡ ਵਰਕ, ਜਰੀ ਵਰਕ, ਸੋ ਪੀਸ ਬੜਾ ਪਿਆਰਾ ਬਣਿਆ ਹੋਇਆ। ਸੋ ਲਓ ਜੀ, ਆ ਇਸ ਦਾ ਸਲੀਵਸ ਤੇ ਕੰਮ ਆ ਰਿਹਾ, ਬਾਟਮ ਤੇ ਕੰਮ ਆਏਗਾ, ਬਾਜੂ ਤੇ ਤੇ ਸਲਵਾਰ ਤੇ, ਦੋਨਾਂ ਤੇ ਕੰਮ ਆਊਗਾ। ਸਲਵਾਰ ਤੇ ਵੀ ਕਢਾਈ ਹੈ, ਬਾਜੂ ਤੇ ਵੀ ਕਢਾਈ ਹੈ, ਦੁਪੱਟੇ ਤੇ ਵੀ ਵਰਕ ਆਊਗਾ ਜੀ। ਸੋ ਰੇਂਜ ਕੀ ਆ ਰਹੀ ਆ, ਆਪਾਂ ਇਹਦੀ ਰੇਂਜ ਦੇਖਦੇ ਹਾਂ। ਹਜ਼ਾਰ ਰੁਪਏ ਦਾ ਸੂਟ ਰਹੇਗਾ ਜੀ, ਹਜ਼ਾਰ ਰੁਪਏ ਦਾ। ਇਸ ਦਾ ਜਿਹੜਾ ਪ੍ਰਾਈਸ ਆਊਗਾ ਹਜ਼ਾਰ ਰੁਪਏ। ਇਹਦਾ ਕੈਲਕੂਲੇਟਰ ਰੱਖੂੰਗਾ, ਸਕਰੀਨਸ਼ਾਟ ਲੈ ਲਿਓ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਇੱਕ ਆ ਰਿਹਾ ਮੌਵ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਮੌਵ ਸ਼ੇਡ, ਇੱਕ ਆ ਰਿਹਾ ਇੱਕ ਆ ਰਿਹਾ ਆਹ ਵਾਲਾ ਸ਼ੇਡ, ਇਹ ਲਾਈਟ ਮੌਵ ਕਲਰ ਆ ਗਿਆ। ਦੀ ਦੋ ਬਣਾਉਣਾ ਸੇਮ ਨੇਮ ਦੇ ਲਾਏ ਹੋਏ। ਇੱਕ ਆ ਰਿਹਾ ਜੀ ਆਹ ਵਾਲਾ ਗ੍ਰੇ ਜਿਹਾ ਕਲਰ, ਬੜਾ ਪਿਆਰਾ ਕਾਰਬਨ ਗ੍ਰੇ ਕਲਰ। ਰੰਗ ਚਾਰ ਨੇ, ਹਜ਼ਾਰ ਰੁਪਏ ਪ੍ਰਾਈਸ ਰਹੇਗਾ। ਕੈਲਕੂਲੇਟਰ ਸਕਰੀਨਸ਼ਾਟ ਲੈ ਲਿਓ। ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸੋਹਣੇ ਨੇ, ਡਿਜ਼ਾਈਨ ਇੱਕ ਤੋਂ ਇੱਕ ਆਏ ਨੇ। ਹਜ਼ਾਰ ਰੁਪਏ ਪ੍ਰਾਈਸ ਆ ਰਿਹਾ ਜੀ, ਹਜ਼ਾਰ ਰੁਪਏ, ਸਿਰਫ ਹਜ਼ਾਰ ਰੁਪਏ ਰੇਟ ਜੀ। ਲੋ ਜੀ, ਹਜ਼ਾਰ ਰੁਪਏ ਪ੍ਰਾਈਸ ਆ ਰਿਹਾ। ਲੋ ਜੀ, ਚੈੱਕ ਕਰੋ, ਹਜ਼ਾਰ ਰੁਪਏ ਰੇਟ। ਲੋ ਜੀ,
ਵੱਡਾ ਕੈਲਕੂਲੇਟਰ ਮੰਗਾਇਆ ਨਾ, ਵੱਡਾ ਕੈਲਕੂਲੇਟਰ ਵੱਡਾ ਮੰਗਾਇਆ ਕਰ।
ਹਾਂ ਕੋਈ ਨਾ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ, ਮਸਲੀਨ ਚੈੱਕ ਦੇ ਵਿੱਚ ਹੀ ਆਊਗਾ ਇਹ ਵੀ।
ਮੈਂ ਦਿਖਦਾ ਨਹੀਂ ਮੈਂ।
ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈ, ਫੈਬਰਿਕ ਬਹੁਤ ਸੋਹਣਾ। ਫਰੰਟ ਆ ਗਿਆ ਜੀ ਸਾਰਾ, ਔਰ ਆ ਆਏਗਾ ਦੁਪੱਟਾ। ਇਹਦੀ ਬਾਜੂ ਤੇ ਦੇਖੀ ਕਢਾਈ ਹੈਗੀ ਨਾ,
ਹੂੰ।
ਹੈਗੀ ਹੈ, ਬਾਜੂ ਦਿਖਾ ਦੇ। ਇਸ ਦੇ ਬਾਜੂ ਤੇ ਵੀ ਵਰਕ ਆਏਗਾ, ਚਾਹੇ ਤੁਸੀਂ ਆਪਸ਼ਨਾਂ ਦੋ ਨੇ, ਚਾਹੇ ਸਲਵਾਰ ਤੇ ਵੀ ਰੱਖ ਸਕਦੇ ਹੋ। ਆਹ ਇਹਦਾ ਦੁਪੱਟਾ ਆਏਗਾ ਡਬਲ ਸ਼ੇਡ ਦਾ, ਨੈਕ ਤੇ ਸਾਰਾ ਹੈਂਡ ਵਰਕ। ਲੋ ਜੀ, ਕਲਰ ਚੈੱਕ ਕਰੋ, ਇੱਕ ਸ਼ੇਡ ਆਊਗਾ ਇਸਦਾ ਸੀ ਗ੍ਰੀਨ, ਆਪੋਜ਼ਿਟ ਸ਼ੇਡ। ਅੱਛਾ, ਦੋ ਰੰਗ ਨੇ, ਡਬਲ ਡਬਲ ਨੇ ਇਹ ਪੀਸ ਹਨਾ, ਇਹਨੂੰ ਚੱਕ ਦੇ, ਦੋ ਰੰਗ ਆਣਗੇ ਜੀ, ਪੀਸ ਤੁਹਾਨੂੰ ਡਬਲ ਮਿਲ ਜਾਣਗੇ। ਸੋ ਆਹ ਇਹਦਾ ਦੁਪੱਟਾ ਆ ਰਿਹਾ ਜੀ। ਸੋ ਸਕਰੀਨਸ਼ਾਟ ਲੈ ਲਓ। ਇਹਦਾ ਜਿਹੜਾ ਰੇਟ ਆ ਰਿਹਾ ਜੀ ਉਹ ਆਪਾਂ ਚੈੱਕ ਕਰ ਲੈਂਦੇ, ਬਾਰਾਂ ਸੌ ਸੱਤਰ ਰੁਪਏ। ਕੈਲਕੂਲੇਟਰ ਸਕਰੀਨਸ਼ਾਟ ਲੈ ਲਓ, ਬਾਰਾਂ ਸੌ ਸੱਤਰ ਰੁਪਏ ਜੀ, ਬਾਰਾਂ ਸੌ ਸੱਤਰ ਰੁਪਏ ਜੀ। ਲੋ ਜੀ, ਅਗਲਾ ਆਰਟੀਕਲ ਚੈੱਕ ਕਰਾਉਣਾ ਤੁਹਾਨੂੰ, ਬੜਾ ਪਿਆਰਾ ਥ੍ਰੈਡ ਵਰਕ ਦੇ ਵਿੱਚ। ਆ ਦਿਖਾਈ, ਹੈਂਡ ਵਰਕ ਵੀ ਹੈ, ਥ੍ਰੈਡ ਵਰਕ ਵੀ ਹੈ, ਬੜਾ ਪਿਆਰਾ ਪੀਸ ਬਣਾ ਹੋਇਆ ਹੈ। ਜਦੇ ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ, ਬਾਟਮ ਤੇ ਵਰਕ ਹੈ, ਰੇਟ ਦੇ ਅਕੋਰਡਿੰਗ ਸੋਹਣਾ, ਫੈਬਰਿਕ ਬਹੁਤ ਸੋਹਣਾ ਹੈ, ਨਵਾਂ ਜਿਹਾ ਫੈਬਰਿਕ ਹੈ, ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਫਰੰਟ ਪੂਰਾ ਹੈਵੀ, ਰੇਟ ਆ ਰਿਹਾ ਬਾਰਾਂ ਸੌ ਸੱਤਰ ਰੁਪਏ। ਨਾਲ ਬਾਟਮ ਤੇ ਵਰਕ ਆਏਗਾ, ਸਲਵਾਰ ਦੇ ਪਹੁੰਚੇ ਤੇ ਕਢਾਈ ਹੈ, ਮਸਲੀਨ ਦੀ ਉਹ ਬਾਟਮ ਆ ਰਹੀ ਹੈ, ਔਰ ਆਹ ਆ ਰਿਹਾ ਇਹਦਾ ਦੁਪੱਟਾ ਮਸਲੀਨ ਦੇ ਵਿੱਚ। ਫੈਬਰਿਕ ਦੁਪੱਟੇ ਦਾ ਵੀ ਨਵਾਂ ਜਿਹਾ ਹੀ ਹੈ। ਆ ਦੇਖੋ, ਆਹ ਦੁਪੱਟਾ ਆ ਰਿਹਾ, ਰੇਟ ਆ ਰਿਹਾ ਜੀ ਬਾਰਾਂ ਸੌ ਸੱਤਰ ਰੁਪਏ। ਸਕਰੀਨਸ਼ਾਟ ਲੈ ਲਿਓ, ਕਲਰ ਚੈੱਕ ਕਰੋ। ਇੱਕ ਆ ਰਿਹਾ ਜੀ ਆਹ ਵਾਲਾ, ਇਹ ਆ ਰਿਹਾ ਜੀ ਬਰਾਊਨਿਸ਼ ਰੋਸ ਕਲਰ, ਮਤਲਬ ਜਿਹੜਾ ਨਵਾਂ ਜਿਹਾ ਸ਼ੇਡ ਨਹੀਂ ਚੱਲਦਾ ਉਹ ਵਾਲਾ ਸ਼ੇਡ ਹੈ, ਪਿੰਕ ਨਾਲ ਹਟ ਕੇ। ਇੱਕ ਆਏਗਾ ਜੀ ਇਸਦੇ ਪਿੰਕ ਕਲਰ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ, ਕੋਈ ਵੀ ਰੰਗ ਬਾਏ ਕਰ ਲਓ, ਬਾਰਾਂ ਸੌ ਸੱਤਰ ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਿਓ। ਇੱਕ ਰੰਗ ਆਊਗਾ ਜੀ ਆਹ ਵਾਲਾ ਸੀ ਗ੍ਰੀਨ ਸ਼ੇਡ, ਕਲਰ ਦੇਖੋ ਕਿੰਨਾ ਲਾਜਵਾਬ ਹੈ। ਕਲਰ ਕੋਈ ਵੀ ਬਾਏ ਕਰ ਲਓ, ਬਾਰਾਂ ਸੌ ਸੱਤਰ ਰੁਪਏ ਰੇਟ ਆ ਰਿਹਾ ਜੀ, ਬਾਰਾਂ ਸੌ ਸੱਤਰ ਰੁਪਏ। ਲਓ ਜੀ, ਬਾਰਾਂ ਸੌ ਸੱਤਰ ਰੁਪਏ ਪ੍ਰਾਈਸ ਜੀ। ਚੱਕ ਵੀ ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ, ਫਰੰਟ ਦੇ ਵਿੱਚ ਆਊਗਾ, ਡਿਜ਼ਾਈਨ ਬਹੁਤ ਸੋਹਣਾ, ਸਾਰਾ ਪ੍ਰਿੰਟ ਪੈਚ ਦਾ ਕੰਮ ਹੈ। ਚੀਜ਼ ਚੈੱਕ ਕਰ ਲਓ, ਕਿੰਨੀ ਪਿਆਰੀ ਆਈਟਮ ਹੈ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਸਿੰਪਲ ਸੋਬਰ ਥ੍ਰੈਡ ਵਰਕ, ਕੋਈ ਸਿੱਪੀ ਸਤਾਰਾ ਨਹੀਂ, ਸਿੰਪਲ ਸੋਬਰ ਥ੍ਰੈਡ ਵਰਕ। ਆਹ ਦੁਪੱਟਾ ਆ ਰਿਹਾ ਜੀ ਇਹਦਾ, ਮਸਲੀਨ ਟਾਈਪ ਦਾ ਦੁਪੱਟਾ ਆ ਰਿਹਾ, ਬੜਾ ਸੋਹਣਾ। ਦੁਪੱਟੇ ਦੀ ਲੈਂਥ ਪੂਰੀ ਆਏਗੀ। ਰੇਂਜ ਕੀ ਆ ਰਹੀ ਹੈ? ਰੇਂਜ ਚੈੱਕ ਕਰਦੇ ਹਾਂ ਆਪਾਂ। ਅੱਜ ਸੈੱਟ ਆਇਆ, ਇਹਦੇ ਕਲਰ ਵੀ ਚਾਰ ਆਏ ਨੇ, ਚਾਰੇ ਰੰਗ ਪਿਆਰੇ ਨੇ। ਰੇਟ ਕਿੱਥੇ ਲਾਇਆ ਇਹਨਾਂ ਨੇ? ਆ ਲੱਗਿਆ। ਰੇਟ ਦੇ ਹਿਸਾਬ ਨਾਲ ਸੂਟ ਇੰਨਾ ਪਿਆਰਾ ਹੈ ਨਾ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਰੇਟ ਇੰਨਾ ਸਸਤਾ ਕਿੱਦਾਂ। ਪਲੇਨ ਕੱਪੜਾ ਲੈਣ ਚੱਲੀਏ ਤਾਂ ਵੀ ਨਹੀਂ ਮਿਲਦਾ ਇਸ ਮਾਲ 'ਚ। ਰੇਟ ਆ ਰਿਹਾ ਸਿਰਫ ਸਾਢੇ ਅੱਠ ਸੌ ਰੁਪਏ ਜੀ, ਅੱਠ ਸੌ ਪੰਜਾਹ ਰੁਪਏ। ਰੰਗ ਚੈੱਕ ਕਰੋ, ਚਾਰ ਨੇ, ਚਾਰੇ ਰੰਗ ਪਿਆਰੇ ਨੇ ਜੀ। ਅੱਠ ਸੌ ਪੰਜਾਹ ਰੁਪਏ ਜੀ, ਅੱਠ ਸੌ ਪੰਜਾਹ ਰੁਪਏ ਰੇਟ। ਲਓ ਜੀ, ਅੱਠ ਸੌ ਪੰਜਾਹ ਰੁਪਏ ਰੇਟ ਆ ਰਿਹਾ ਜੀ ਇਹਦਾ। ਆ ਚੈੱਕ ਕਰੋ, ਅੱਠ ਸੌ ਪੰਜਾਹ ਰੁਪਏ। ਜਲਦੀ ਤੋਂ ਜਲਦੀ ਬਾਏ ਕਰ ਲਓ, ਚਾਹੇ ਪੂਰਾ ਸੈੱਟ ਲੈ ਲਓ। ਚਾਰ ਰੰਗ ਆਏ ਨੇ, ਡਬਲ ਸੈੱਟ ਤੁਹਾਨੂੰ ਮਿਲ ਜਾਣਾ, ਕਿਉਂਕਿ ਇਹਦੇ ਅੱਠ ਅੱਠ ਪੀਸ ਆਪਾਂ ਮੰਗਾਏ ਆ। ਲਓ ਜੀ, ਅੱਠ ਸੌ ਪੰਜਾਹ ਰੁਪਏ ਰੇਟ ਜੀ, ਅੱਠ ਸੌ ਪੰਜਾਹ ਰੁਪਏ ਜੀ। ਸੋ ਸਕਰੀਨਸ਼ਾਟ ਲੈ ਲਓ ਜਿਹੜਾ ਰੰਗ ਤੁਹਾਨੂੰ ਚਾਹੀਦਾ। ਲਓ ਜੀ, ਅਗਲਾ ਆਰਟੀਕਲ ਚੱਕੀ ਯਾਰ।
ਡਬਲ ਡਬਲ ਨੇ ਸੈੱਟ ਇਹ।
ਆ ਡਬਲ ਡਬਲ ਹੀ ਆਏ ਨੇ ਸੈੱਟ,
ਡਬਲ ਟ੍ਰਿਪਲ
ਨੀਚੇ ਪਏ ਨੇ ਸੈੱਟ।
ਡਬਲ ਵੀ ਆਇਆ, ਟ੍ਰਿਪਲ ਵੀ ਆਇਆ।
ਲਓ ਜੀ, ਅਗਲਾ ਆਰਟੀਕਲ ਚੈੱਕ ਕਰ ਲਓ, ਇਕੱਤੀ ਸੌ ਪੰਜਾਹ ਵਾਲਾ ਆਰਟੀਕਲ ਮੇਰਾ ਆ ਰਿਹਾ ਮਸਲ ਉਹਦੇ ਤੇ ਔਰਗੈਂਜ਼ਾ ਤੇ। ਇਹ ਡਿਜ਼ਾਈਨ ਆਇਆ ਕਾਪੀ ਦੇ ਵਿੱਚ ਘੱਟ ਰੇਟ ਦੇ ਵਿੱਚ ਬਣ ਕੇ। ਸੋ ਰੇਂਜ ਦੇ ਹਿਸਾਬ ਨਾਲ ਸੂਟ ਇੰਨਾ ਪਿਆਰਾ ਹੈ। ਇਹਦੀ ਬਾਟਮ ਨਾਲ ਦੀ ਹੋਊਗੀ ਕਿ ਦੂਜੀ ਹੋਊਗੀ? ਇਹਦੀ ਬਾਟਮ ਕਿੱਥੇ ਆ ਰਹੀ? ਇਹਦੀ ਬਾਟਮ ਤੇ ਵਰਕ ਆਊਗਾ, ਫੈਬਰਿਕ ਆ ਰਿਹਾ ਚੈੱਕ ਦੇ ਵਿੱਚ ਬਣਿਆ ਹੋਇਆ, ਬੜਾ ਸੋਹਣਾ ਫੈਬਰਿਕ ਹੈ। ਔਰ ਆਹ ਇਹਦਾ ਦੁਪੱਟਾ ਆ ਰਿਹਾ। ਰੇਟ ਆ ਰਿਹਾ ਜੀ ਇਹਦਾ ਬਾਰਾਂ ਸੌ ਪਚੱਤਰ ਰੁਪਏ, ਬਾਰਾਂ ਸੌ ਪਚੱਤਰ ਰੁਪਏ ਰੇਟ ਆ ਰਿਹਾ ਇਹਦਾ। ਆਪਾਂ ਰੇਟ ਇੱਕ ਵਾਰੀ ਦੁਬਾਰਾ, ਹਾਂ ਬਾਰਾਂ ਸੌ ਪਚੱਤਰ ਰੁਪਏ। ਰੰਗ ਚੈੱਕ ਕਰ ਲਓ, ਇਹਦਾ ਆਪੋਜ਼ਿਟ ਕਲਰ ਮਿਲੂਗਾ ਤੁਹਾਨੂੰ ਲੈਮਨ ਕਲਰ, ਚੈੱਕ ਕਰੋ ਲੈਮਨ ਸ਼ੇਡ, ਬਾਰਾਂ ਸੌ ਪਚੱਤਰ ਰੁਪਏ ਜੀ। ਸੋ ਬਾਰਾਂ ਸੌ ਪਚੱਤਰ ਰੁਪਏ। ਲੋ ਜੀ, ਚੈੱਕ ਕਰੋ, ਆ ਲੋ ਕਲਰ ਚੈੱਕ ਕਰੋ ਕਿੰਨਾ ਲਾਜਵਾਬ ਹੈ, ਕਿੰਨਾ ਸ਼ਾਨਦਾਰ ਸ਼ੇਡ ਹੈ, ਦੁਪੱਟੇ ਕਿੰਨੇ ਪਿਆਰੇ ਆ। ਸੋ ਜਿਵੇਂ ਮਰਜ਼ੀ ਦੋਨੋਂ ਮੌਸਮ ਪਾ ਲਓ ਕੱਪੜਾ, ਨਾਲੇ ਬਾਹਰ ਅੰਦਰ ਪਾਓ। ਰੇਟ ਦੇ ਹਿਸਾਬ ਨਾਲ ਸੂਟ ਇੰਨਾ ਪਿਆਰਾ ਹੈ ਕਿ ਸੂਟ ਪਾਇਆ ਤਿੰਨ ਹਜ਼ਾਰ ਦਾ ਹੀ ਲੱਗੂਗਾ, ਕੋਈ ਕਹਿ ਨਹੀਂ ਸਕਦਾ ਵੀ ਕਾਪੀ ਹੈ ਇਹ। ਰੇਟ ਆ ਰਿਹਾ ਬਾਰਾਂ ਸੌ ਪਚੱਤਰ ਰੁਪਏ, ਬਾਰਾਂ ਸੌ ਪਚੱਤਰ ਰੁਪਏ ਰੇਟ ਰਹੇਗਾ ਜੀ। ਸਕਰੀਨਸ਼ਾਟ ਲੈ ਲਿਓ, ਬਾਰਾਂ ਸੌ ਪਚੱਤਰ ਰੁਪਏ, ਰੋਮੀ ਯਾਦ ਰੱਖੀ, ਠੀਕ ਹੈ। ਦੋ ਨੰਬਰ ਤੇ ਬੁਕਿੰਗ ਹੋਣੀ ਹੈ, ਦੋਨੋਂ ਨੰਬਰ ਮੈਂਸ਼ਨ ਨੇ ਡਿਸਕ੍ਰਿਪਸ਼ਨ ਦੇ ਵਿੱਚ। ਬਾਰਾਂ ਸੌ ਪਚੱਤਰ ਰੁਪਏ ਜੀ। ਲਿਆ ਵੀ ਅਗਲਾ ਲਿਆ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ, ਟਾਈ ਐਂਡ ਡਾਈ ਦੇ ਵਿੱਚ ਨੋਟਸ ਵਰਕ ਦਾ ਕੰਮ, ਯਾਨੀ ਕਿ ਥ੍ਰੈਡ ਦਾ ਕੰਮ, ਬੜਾ ਪਿਆਰਾ ਆਰਟੀਕਲ। ਰੇਟ ਦੇ ਅਕੋਰਡਿੰਗ ਸੂਟ ਇੰਨਾ ਪਿਆਰਾ ਹੈ, ਮਤਲਬ ਕਿ ਫੈਬਰਿਕ ਨਵਾਂ ਹੀ ਆ ਰਿਹਾ, ਔਰਗੈਂਜ਼ਾ ਟਾਈਪ ਫੈਬਰਿਕ ਹੈ, ਸੌਫਟ ਕੁਆਲਿਟੀ ਦਾ। ਇੱਕੀ ਸੌ ਪੰਜਾਹ ਰੁਪਏ ਰੇਟ ਰਹੂਗਾ ਜੀ ਇਹਦਾ। ਸੋ ਟਾਈ ਐਂਡ ਡਾਈ ਦੇ ਵਿੱਚ ਆ ਇਹਦੀ ਬਾਟਮ ਆ ਰਹੀ ਹੈ, ਪਿਓਰ ਓਰੀਜਨਲ ਮੋਡਾਲ ਸਿਲਕ ਦੀ ਬਾਟਮ ਆ ਰਹੀ ਹੈ, ਤੇ ਆਹ ਆ ਰਿਹਾ ਇਹਦਾ ਦੁਪੱਟਾ tie and dye, tie and dye ਦੇ ਵਿੱਚ। ਰੰਗ ਮਿਲਣੇ ਨੇ ਚਾਰ, ਕੈਲਕੂਲੇਟਰ ਸਕਰੀਨਸ਼ਾਟ ਲੈ ਲਿਓ।
ਇੱਕੀ ਸੌ ਪੰਜਾਹ ਰੁਪਏ ਦੇ ਰੰਗ ਤੁਹਾਨੂੰ ਦਿਖਾਣਾ, ਇਹਦਾ ਸਕਰੀਨਸ਼ਾਟ ਲੈ ਲਿਓ ਜੇ ਰੰਗ ਤੁਸੀਂ ਬਾਏ ਕਰਨਾ। ਕੈਲਕੂਲੇਟਰ ਸਕਰੀਨਸ਼ਾਟ ਨਾਲ ਲੈਣਾ ਇਹਦਾ। ਇਹਦੇ ਕਲਰ ਚੈੱਕ ਕਰ ਲਓ, ਇੱਕ ਆ ਰਿਹਾ ਲੈਮਨ ਸ਼ੇਡ, ਕਲਰ ਦੇਖੋ ਕਿੰਨੇ ਪਿਆਰੇ ਨੇ, ਸਭ ਤੋਂ ਲਾਜਵਾਬ ਰੰਗ। ਇੱਕ ਆ ਗਿਆ ਲੈਮਨ ਸ਼ੇਡ, ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਜੀ। ਲੈਮਨ ਸ਼ੇਡ, ਯੈਲੋ ਕਲਰ ਕਹਿ ਸਕਦੇ ਆ, ਮਸਟਰਡ ਕਹਿ ਸਕਦੇ ਆ, ਲੈਮਨ ਕਹਿ ਸਕਦੇ ਆ। ਲੋ ਜੀ, ਇੱਕ ਆਏਗਾ ਪਿੰਕ ਗਾਜਰੀ ਦਾ ਕਲਰ, ਕਲਰ ਦੇਖੋ ਕਿੰਨਾ ਪਿਆਰਾ ਹੈ, ਸਭ ਤੋਂ ਸੋਹਣਾ ਰੰਗ। ਦਿਖਾਓ ਜੀ ਰੰਗ ਦਿਖਾਓ। ਰੇਟ ਕੀ ਆ ਰਿਹਾ? ਇੱਕੀ ਸੌ ਪੰਜਾਹ ਰੁਪਏ ਜੀ, ਇੱਕੀ ਸੌ ਪੰਜਾਹ ਰੁਪਏ, ਇੱਕੀ ਸੌ ਪੰਜਾਹ ਰੁਪਏ। ਦਿਖਾ ਦੇ ਵੀਰੇ, ਆਪਣਾ ਸਕਰੀਨਸ਼ਾਟ ਲੈ ਲਿਓ ਫਟਾਫਟ। ਇੱਕੀ ਸੌ ਪੰਜਾਹ ਰੁਪਏ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਥ੍ਰੈਡ ਵਰਕ ਦੇ ਵਿੱਚ ਔਰਗੈਂਜ਼ਾ ਦਾ, ਮਸਲੀਨ ਦੀ ਬਾਟਮ ਰਹੇਗੀ ਇਹਦੇ ਨਾਲ, ਤੇ ਜਿਹੜੀ ਸ਼ਰਟ ਆ ਰਹੀ ਆ ਉਹ ਆ ਰਹੀ ਹੈ ਵਿਸਕੋਸ ਔਰਗੈਂਜ਼ਾ 'ਚ, ਮਸਲੀਨ ਦੀ ਬਾਟਮ ਆਏਗੀ, ਬਾਟਮ ਤੇ ਵਰਕ ਆਏਗਾ। ਪੰਦਰਾਂ ਸੌ ਪੰਜਾਹ ਰੁਪਏ ਰੇਟ ਰਹਿਣਾ ਜੀ ਇਹਦਾ, ਪੰਦਰਾਂ ਸੌ ਪੰਜਾਹ ਰੁਪਏ। ਰੰਗ ਮਿਲਣੇ ਆ ਚਾਰ, ਚਾਰੇ ਪੰਜੇ ਰੰਗ ਸੋਹਣੇ ਆ ਇਹਦੇ। ਔਰਗੈਂਜ਼ਾ ਦਾ ਦੁਪੱਟਾ ਆ ਰਿਹਾ ਜੀ ਇਹਦਾ, ਦੁਪੱਟੇ ਤੇ ਸਾਰਾ ਥ੍ਰੈਡ ਵਰਕ। ਰੰਗ ਮਿਲਣੇ ਆ ਚਾਰ, ਇੱਕ ਆ ਰਿਹਾ ਗੋਲਡਨ ਕਲਰ, ਯਾਨੀ ਕਿ ਗੋਲਡਨ ਮਸਟਰਡ ਜਿਹਾ ਸ਼ੇਡ ਆ ਰਿਹਾ, ਇੱਕ ਆ ਰਿਹਾ ਹੌਟ ਪਿੰਕ ਕਲਰ, ਇੱਕ ਆ ਰਿਹਾ ਪਰਪਲ ਰੰਗ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਪੰਦਰਾਂ ਸੌ ਪੰਜਾਹ ਰੁਪਏ ਰੇਟ ਰਹਿਣਾ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਓ। ਖੋਲ ਦਈਏ? ਵਾਹ ਜੀ, ਰੋਮੀ ਜੀ ਨੇ ਹੁਕਮ ਕੀਤਾ ਖੋਲ ਦਈਏ ਤੇ ਖੋਲ ਦਿੰਨੇ ਆਪਾਂ ਸੂਟ ਨੂੰ। ਚੈੱਕ ਕਰੋ ਜੀ। ਲੋ ਜੀ ਰੋਮੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਲੋ ਜੀ, ਮੈਂ ਕਹਿੰਦਾ ਬੈਟਰੀ ਲੋ ਸੀ ਤਾਂ ਕਰਕੇ ਕਹਿੰਦਾ ਸੀ ਮੈਂ, ਫੋਨ ਦੀ, ਮੇਰੀ ਨਹੀਂ, ਫੋਨ ਦੀ। ਲੋ ਜੀ, ਇੱਕ ਪਿੰਕ ਰੰਗ ਆ ਗਿਆ। ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਜਰੂਰ ਦੱਸਿਓ। ਸੂਟ ਸੋਹਣੇ ਲੱਗੇ, ਰੇਟ ਸਹੀ ਲੱਗਿਆ ਤਾਂ ਕਮੈਂਟ ਜਰੂਰ ਕਰਿਓ। ਲੋ ਜੀ, ਆ ਲੋ, ਇੱਕ ਆ ਰਿਹਾ ਜੀ ਲਵੈਂਡਰ ਸ਼ੇਡ, ਕਲਰ ਚੈੱਕ ਕਰੋ, ਕਲਰ ਕੋਈ ਵੀ ਬਾਏ ਕਰ ਲਓ। ਰੇਟ ਆ ਰਿਹਾ ਜੀ ਪੰਦਰਾਂ ਸੌ ਪੰਜਾਹ ਰੁਪਏ, ਪੰਦਰਾਂ ਸੌ ਪੰਜਾਹ ਰੁਪਏ ਜੀ। ਚੱਕੋ ਜੀ। ਲੋ ਜੀ, ਕਿੰਨੇ ਦੀ ਹੋ ਗਈ ਰੋਮੀ ਹੈ?
ਤੇਈ।
ਬਸ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਫੁਲਕਾਰੀ ਵਾਲਾ, ਵਿਸਕੋਸ ਔਰਗੈਂਜ਼ਾ ਫੈਬਰਿਕ, ਅਠਾਰਾਂ ਸੌ ਰੁਪਏ ਰੇਟ ਆ ਰਿਹਾ ਜੀ ਇਹਦਾ, ਅਠਾਰਾਂ ਸੌ ਰੁਪਏ। ਸੋ ਚੈੱਕ ਕਰੋ, ਮਹਿੰਦੀ ਰੰਗ, ਵਿਸਕੋਸ ਔਰਗੈਂਜ਼ਾ ਫੈਬਰਿਕ, ਮਸਲੀਨ ਦੀ ਸਲਵਾਰ, ਬਾਟਮ ਤੇ ਸਾਰਾ ਫੁਲਕਾਰੀ ਟਾਂਕੇ ਦਾ ਕੰਮ, ਔਰ ਆ ਆ ਰਿਹਾ ਇਹਦਾ ਦੁਪੱਟਾ। ਅਠਾਰਾਂ ਸੌ ਰੁਪਏ ਰੇਟ ਆ ਰਿਹਾ ਜੀ ਇਹਦਾ, ਅਠਾਰਾਂ ਸੌ ਰੁਪਏ। ਔਰਗੈਂਜ਼ਾ ਦੁਪੱਟਾ, ਵਿਸਕੋਸ ਔਰਗੈਂਜ਼ਾ ਸ਼ਰਟ ਦਾ ਫੈਬਰਿਕ। ਰੰਗ ਮਿਲਨੇ ਆ ਤਿੰਨ ਤੋਂ ਚਾਰ, ਤਿੰਨ ਰੰਗ। ਇੱਕ ਮਿਲੂਗਾ ਰਸਟ ਰਸਟ ਸ਼ੇਡ, ਆ ਦੇਖੋ, ਇੱਕ ਮਿਲੂਗਾ ਰਸਟ ਕਲਰ ਤੇ ਇੱਕ ਮਿਲੂਗਾ ਤੁਹਾਨੂੰ ਗਾਜਰੀ ਮਜੰਟਾ ਟਾਈਪ ਜਿਹਾ ਕਲਰ, ਇਹ ਗਾਜਰੀ ਕਲਰ ਆ ਗਿਆ। ਰੰਗ ਮਿਲਨੇ ਤਿੰਨ, ਅਠਾਰਾਂ ਸੌ ਰੁਪਏ ਰੇਟ ਆ ਰਿਹਾ ਜੀ, ਅਠਾਰਾਂ ਸੌ ਰੁਪਏ। ਜਲਦੀ ਉਹ ਸਕਰੀਨਸ਼ਾਟ ਲੈ ਲਓ ਜਿਹੜਾ ਰੰਗ ਚਾਹੀਦਾ, ਅਠਾਰਾਂ ਸੌ ਰੁਪਏ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਨਵਾਂ ਫੈਬਰਿਕ, ਨਵਾਂ ਫੈਬਰਿਕ ਮਤਲਬ ਕਿ ਔਰਗੈਂਜ਼ਾ ਟਾਈਪ ਫੈਬਰਿਕ ਹੈ, ਹਲਕੀ ਹਲਕੀ ਲਾਈਟ ਲਾਈਟ ਜੀ ਸ਼ਾਈਨਿੰਗ ਹੈ ਕੱਪੜੇ ਦੇ ਵਿੱਚ। ਔਰ ਆਹ ਆ ਰਹੀ ਹੈ ਬਾਟਮ, ਥ੍ਰੈਡ ਵਰਕ ਦਾ ਆਰਟੀਕਲ ਹੈ, ਤੁਸੀਂ ਕੰਮ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਔਰ ਆਹ ਇਹਦੀ ਬਾਟਮ ਆ ਰਹੀ ਹੈ, ਬਾਟਮ ਆ ਰਹੀ ਹੈ ਸਾਰੇ ਵਰਕ ਦੇ ਵਿੱਚ, ਸਲਵਾਰ ਤੇ ਕਢਾਈ ਆਊਗੀ। ਔਰ ਆਹ ਆਏਗਾ ਵਿਸਕੋਸ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ, ਸਾਰਾ ਥ੍ਰੈਡ ਦਾ ਕੰਮ, ਨੋਟਸ ਦਾ ਕੰਮ। ਔਰ ਇਹਦੀ ਰੇਂਜ ਵੀ ਚੈੱਕ ਕਰ ਲੈਂਦੇ ਆਪਾਂ। ਦੋ ਰੰਗ ਨੇ, ਦੋ ਰੰਗ ਆਏ ਨੇ ਇਹਦੇ, ਦੋ ਰੰਗ ਮਿਲਣੇ ਨੇ ਜੀ। ਰੇਟ ਆ ਰਿਹਾ ਇਹਦਾ ਚੌਵੀ ਸੌ ਪੰਜਾਹ ਰੁਪਏ। ਇੱਕ ਮਿਲੂਗਾ ਜੀ ਕਾਰਬਨ ਗ੍ਰੇ, ਇੱਕ ਮਿਲੂਗਾ ਮਾਊਸ ਕਲਰ, ਇੱਕ ਮਿਲੂਗਾ ਕਾਰਬਨ ਗ੍ਰੇ ਤੇ ਇੱਕ ਮਿਲੂਗਾ ਮਾਊਸ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਕੈਲਕੂਲੇਟਰ ਦਾ ਸਕਰੀਨਸ਼ਾਟ ਲੈ ਲਿਓ। ਚੌਵੀ ਸੌ ਪੰਜਾਹ ਰੁਪਏ, ਚੌਵੀ ਸੌ ਪੰਜਾਹ ਰੁਪਏ ਰੇਟ ਆ ਰਿਹਾ ਜੀ ਇਹਦਾ। ਸੋ ਕੰਮ ਬਹੁਤ ਸੋਹਣਾ, ਸੂਟ ਬਹੁਤ ਸੋਹਣਾ, ਬੁਟੀਕ ਸਟਾਈਲ ਦਾ ਆਰਟੀਕਲ ਹੈ। ਚੱਕ ਵੀ ਪ੍ਰੀਮੀਅਮ ਫੈਬਰਿਕ ਲੱਗਿਆ, ਚੌਵੀ ਸੌ ਪੰਜਾਹ ਰੁਪਏ ਜੀ। ਲਓ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਵਿਸਕੋਸ ਔਰਗੈਂਜ਼ਾ ਦਾ, ਸਾਰਾ ਕਟਵਰਕ ਬਾਜੂ ਦਾ ਕੰਮ ਹੈ, ਬੁਟੀਕ ਪੀਸ ਬਣਿਆ ਹੋਇਆ। ਰੇਟ ਦੇ ਹਿਸਾਬ ਨਾਲ ਵੀ ਸੂਟ ਬਹੁਤ ਸੋਹਣਾ ਹੈ। ਚੈੱਕ ਕਰਾਉਣਾ ਤੁਹਾਨੂੰ ਆਰਟੀਕਲ, ਆ ਦੇਖੋ, ਆਹ ਤਾਂ ਇਹਦਾ ਆ ਰਿਹਾ। ਪਹਿਲਾਂ ਤਾਂ ਨੈਕ ਦਿਖਾ ਦੇ ਰੋਮੀ, ਨੈਕ ਤੇ ਸਾਰਾ ਬਟਨ ਵਰਕ ਤੇ ਪਲੱਸ ਥ੍ਰੈਡ ਵਰਕ, ਸਾਰਾ ਛੜੀਆਂ ਬਣੀਆਂ ਹੋਈਆਂ ਥ੍ਰੈਡ ਵਰਕ ਦੇ ਨਾਲ। ਘੇਰੇ ਦੇ ਦੇਖੋ ਕਿੰਨਾ ਸੋਹਣਾ ਕੰਮ ਕਰਿਆ ਹੋਇਆ। ਆਹ ਜੀ ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਬਾਜੂ ਤੇ ਸਾਰਾ ਕਟ ਵਰਕ ਦਾ ਕੰਮ ਹੈ, ਮਾਡਲ ਦੇ ਪਾਇਆ ਵੀ ਹੋਇਆ ਮਾਡਲ ਦੇ। ਸੋ ਆਹ ਚੈੱਕ ਕਰੋ ਮਸਲੀਨ ਦੀ ਸਲਵਾਰ ਤੇ ਆਹ ਚੈੱਕ ਕਰੋ ਇਹਦਾ ਦੁਪੱਟਾ। ਇਹ ਇਹਦਾ ਦੁਪੱਟਾ
ਇਹ ਆਪਣੇ ਕੀ ਚੀਜ਼ ਆ?
ਨਹੀਂ,
ਉਹ ਵਿੱਚ ਹੀ ਆ।
ਅੱਛਾ ਦੁਪੱਟੇ ਸਭ ਨਾਲ ਮੈਨੂੰ ਲੱਗਦਾ ਸੇਮ ਹੀ ਆਏ ਨੇ ਹਨਾ। ਹਾਂ, ਇਹਦੇ ਨਾਲ ਦੁਪੱਟਾ ਆਊਗਾ ਆਹ ਵਾਲਾ ਟਾਈ ਐਂਡ ਡਾਈ ਵਾਲਾ। ਦੁਪੱਟੇ ਦਾ ਫੈਬਰਿਕ ਨਵਾਂ ਜਿਹਾ ਹੀ ਆ ਰਿਹਾ। ਆਹ ਦੁਪੱਟਾ ਆ ਰਿਹਾ ਫੈਂਸੀ। ਸੋ ਰੇਟ ਕੀ ਰਹਿਣਾ ਇਹਦਾ? ਇਹਦਾ ਰੇਟ ਰਹੂਗਾ ਚੌਦਾਂ ਸੌ ਪੰਜਾਹ ਰੁਪਏ, ਚੌਦਾਂ ਸੌ ਪੰਜਾਹ ਰੁਪਏ। ਕੈਲਕੂਲੇਟਰ ਰੱਖੂੰਗਾ, ਸਕਰੀਨਸ਼ਾਟ ਲੈ ਲਿਓ ਕੈਲਕੂਲੇਟਰ ਦਾ। ਇੱਕ ਰੰਗ ਮਿਲੂਗਾ ਜੀ ਆਹ ਵਾਲਾ ਮਹਿੰਦੀ ਗ੍ਰੀਨ ਜਿਹਾ, ਬੜਾ ਪਿਆਰਾ ਸ਼ੇਡ ਹੈ। ਇੱਕ ਮਿਲੂਗਾ ਤੁਹਾਨੂੰ ਪਰਪਲ ਸ਼ੇਡ। ਤਿੰਨ ਰੰਗ ਮਿਲਣਗੇ, ਤਿੰਨੇ ਰੰਗ ਸੋਹਣੇ ਆ, ਦੁਪੱਟੇ ਹਿਸਾਬ ਨਾਲ ਸੇਮ ਆਣੇ ਆ। ਰੇਟ ਆ ਰਿਹਾ ਜੀ ਚੌਦਾਂ ਸੌ ਪੰਜਾਹ ਰੁਪਏ, ਚੌਦਾਂ ਸੌ ਪੰਜਾਹ ਰੁਪਏ ਜੀ। ਵਿਸਕੋਸ ਔਰਗੈਂਜ਼ਾ ਸ਼ਰਟ ਦਾ ਫੈਬਰਿਕ, ਮਸਲੀਨ ਦੀ ਸਲਵਾਰ, ਚੌਦਾਂ ਸੌ ਪੰਜਾਹ ਰੁਪਏ। ਲਓ ਜੀ ਦਿਖਾਓ ਜੀ, ਚੌਦਾਂ ਸੌ ਪੰਜਾਹ ਰੁਪਏ ਜੀ, ਸਭ ਤੋਂ ਸੋਹਣਾ ਸੂਟ। ਲਓ ਜੀ ਚੱਕੋ ਜੀ, ਅਗਲਾ ਆ ਗਿਆ ਜੀ ਮਹਿੰਦੀ ਰੰਗ, ਵਾਹ ਕਿੰਨਾ ਸ਼ਾਨਦਾਰ ਸ਼ੇਡ ਹੈ। ਲਓ ਜੀ ਅਗਲਾ ਆ ਗਿਆ ਜੀ ਆ ਬਲੂ ਕਲਰ, ਚੌਦਾਂ ਸੌ ਪੰਜਾਹ ਰੁਪਏ ਰੇਟ ਰਹੂਗਾ ਜੀ। ਸਕਰੀਨਸ਼ਾਟ ਲੈ ਲਿਓ ਜਲਦੀ ਤੋਂ ਜਲਦੀ। ਲਓ ਜੀ ਦੋ ਤਿੰਨ ਸੈੱਟ ਰਹਿ ਗਿਆ, ਦਿਖਾ ਦਈਏ ਆਪਾਂ। ਰੋਮੀ ਗੇਰੀ ਯਾਰ ਇੱਧਰ।
ਠੀਕ।
ਅਗਲਾ ਆਰਟੀਕਲ ਚੈੱਕ ਕਰੋ ਜੀ, ਆ ਰਿਹਾ ਕ੍ਰਸ਼ ਔਰਗੈਂਜ਼ਾ ਦੇ ਵਿੱਚ, ਸਿਲਕ ਦੀ ਬਾਟਮ ਆ ਰਹੀ ਹੈ। ਆਪਾਂ ਬਾਟਮ ਦਾ ਸਟਾਫ ਪਹਿਲਾਂ ਓਪਨ ਤਾਂ ਕਰ ਰਹੇ ਹਾਂ ਵੀ ਰੰਗ ਦਾ ਤੁਹਾਨੂੰ ਪ੍ਰੋਪਰ ਪਤਾ ਲੱਗ ਜੇ। ਚਾਰ ਰੰਗ ਮਿਲਣੇ ਆ ਇਹਦੇ 'ਚ। ਆ ਬਾਟਮ ਤੇ ਵਰਕ ਆਏਗਾ। ਰੇਟ ਚੈੱਕ ਕਰ ਲੈਂਦੇ ਕੀ ਆ ਰਿਹਾ। ਰੇਟ ਦੇ ਹਿਸਾਬ ਨਾਲ ਸੂਟ ਸੋਹਣਾ, ਉੱਨੀ ਸੌ ਪੰਜਾਹ ਰੁਪਏ ਰੇਟ ਰਹੂਗਾ ਜੀ। ਕ੍ਰਸ਼ ਔਰਗੈਂਜ਼ਾ ਫੈਬਰਿਕ ਉੱਨੀ ਸੌ ਪੰਜਾਹ ਰੁਪਏ। ਆ ਫਰੰਟ ਆ ਰਿਹਾ, ਤੁਸੀਂ ਕੰਮ ਚੈੱਕ ਕਰੋ, ਇਹ ਸਾਰਾ ਟੋਟਲੀ ਹੈਂਡ ਦਾ ਕੰਮ ਕਰਿਆ, ਵਿੱਚ ਵਿੱਚ ਗੱਠ ਦਾ ਤੇ ਵਿੱਚ ਸੀਕੁਐਂਸ ਦਾ ਕੰਮ। ਆਹ ਚੈੱਕ ਕਰੋ ਇਹਦਾ ਔਰਗੈਂਜ਼ਾ ਦੁਪੱਟਾ, ਉੱਨੀ ਸੌ ਪੰਜਾਹ ਰੁਪਏ ਰੇਟ ਰਹੂਗਾ। ਸਕਰੀਨਸ਼ਾਟ ਲੈ ਲਿਓ। ਰੰਗ ਮਿਲਣਗੇ ਤੁਹਾਨੂੰ ਚਾਰ, ਇੱਕ ਪਰਪਲ ਸ਼ੇਡ, ਇੱਕ ਮਿਲੂਗਾ ਗਾਜਰੀ ਸ਼ੇਡ, ਇੱਕ ਮਿਲੂਗਾ ਨਿਓਨ ਕਲਰ, ਪੈਰਟ ਜਿਹਾ ਕਲਰ ਹੈ, ਮਸਟਰਡ ਪੈਰਟ ਜਿਹਾ। ਉੱਨੀ ਸੌ ਪੰਜਾਹ ਰੁਪਏ, ਸਕਰੀਨਸ਼ਾਟ ਲੈ ਲਿਓ। ਲਓ ਜੀ ਕਲਰ ਜਿਹੜਾ ਤੁਹਾਨੂੰ ਚਾਹੀਦਾ, ਗਾਜਰੀ ਆ ਗਿਆ, ਨਿਓਨ ਸ਼ੇਡ ਆ ਗਿਆ, ਪਰਪਲ ਆ ਗਿਆ, ਆ ਆ ਗਿਆ ਰਾਮਾ ਗ੍ਰੀਨ, ਉੱਨੀ ਸੌ ਪੰਜਾਹ ਰੁਪਏ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੋ ਜੀ, ਅਗਲਾ ਆਰਟੀਕਲ ਤੁਹਾਨੂੰ ਦਿਖਾਣਾ, ਬੜਾ ਸੋਹਣਾ ਆਰਟੀਕਲ। ਇਹਦੇ ਤਿੰਨ ਰੰਗ ਆਏ ਨੇ, ਚਾਰ ਆਏ ਸੀ ਇਹਦੇ
ਕਿੰਨਾ
ਹੈ। ਲੋ ਜੀ, ਵਿਸਕੋਸ ਔਰਗੈਂਜ਼ਾ ਦਾ ਆਰਟੀਕਲ, ਪਾਰਟੀ ਵੇਅਰ ਸੂਟ, ਜਿਨ੍ਹਾਂ ਨੂੰ ਘੱਟ ਰੇਂਜ ਦੇ ਵਿੱਚ ਪਾਰਟੀ ਵੇਅਰ ਆਈਟਮ ਚਾਹੀਦੇ ਹੁੰਦੇ ਆ। ਦੇਖੋ, ਹਰ ਕੋਈ ਮਹਿੰਗਾ ਨਹੀਂ ਲੈਂਦਾ, ਪਰ ਕਈ ਕਲਾਇੰਟ ਸਾਨੂੰ ਮੈਸੇਜ ਆ, ਭਾਜੀ ਘੱਟ ਰੇਂਜ 'ਚ ਅਸੀਂ ਲੈਣੇ ਆ। ਸਤਾਰਾਂ ਸੌ ਪੰਜਾਹ ਰੁਪਏ ਰੇਟ ਆ ਰਿਹਾ ਜੀ ਇਹਦਾ। ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਸ਼ਰਟ ਸਤਾਰਾਂ ਸੌ ਹੀ ਲਾ ਯਾਰ, ਸਤਾਰਾਂ ਸੌ ਹੀ ਰੱਖ। ਲੋ ਜੀ, ਮਸਲੀਨ ਦੀ ਬਾਟਮ, ਸਤਾਰਾਂ ਸੌ ਰੁਪਏ ਰੇਟ ਦੇ ਰਹੇ ਆ ਜੀ। ਹੋਰ ਦੱਸੋ, ਪੰਜਾਹ ਰੁਪਏ ਆਪਾਂ ਹੋਰ ਛੱਡ ਤੇ ਤੁਹਾਨੂੰ। ਲੋ ਜੀ, ਆਹ ਦੁਪੱਟਾ, ਕੈਲਕੂਲੇਟਰ ਰੱਖੂੰਗਾ, ਕੈਲਕੂਲੇਟਰ ਸਕਰੀਨਸ਼ਾਟ ਲੈ ਲਿਓ। ਆਹ ਦੁਪੱਟਾ ਆ ਰਿਹਾ, ਦੁਪੱਟਾ ਆ ਰਿਹਾ ਔਰਗੈਂਜ਼ਾ ਦੇ ਵਿੱਚ। ਰੰਗ ਮਿਲਣਗੇ ਤਿੰਨ, ਇੱਕ ਮਿਲੂਗਾ ਪਰਪਲ, ਇੱਕ ਮਿਲੂਗਾ ਮਸਟਰਡ, ਤਿੰਨੇ ਰੰਗ ਪਿਆਰੇ ਨੇ। ਰੇਟ ਆ ਰਿਹਾ ਜੀ ਸਤਾਰਾਂ ਸੌ ਰੁਪਏ। ਲੋ ਜੀ, ਇੱਕ ਪਰਪਲ ਆ ਗਿਆ, ਇੱਕ ਆਏਗਾ ਪਿੰਕ ਗਾਜਰੀ ਸ਼ੇਡ, ਸਤਾਰਾਂ ਸੌ ਰੁਪਏ ਰੇਟ ਆ ਰਿਹਾ ਜੀ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ। ਇਹ ਆ ਰਿਹਾ ਮਸਲੀਨ ਚੈੱਕ ਫੈਬਰਿਕ ਦੇ ਵਿੱਚ, ਬੜਾ ਸੋਹਣਾ ਫੈਬਰਿਕ ਹੈ, ਫੈਬਰਿਕ ਬੜਾ ਪਿਆਰਾ ਲੱਗਿਆ ਮੈਨੂੰ। ਫਰੰਟ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਔਰ ਆਹ ਆ ਰਿਹਾ ਦੁਪੱਟਾ, ਰੇਟ ਤਾਂ ਉਹੀ ਆਊਗਾ। ਬਾਜੂ ਤੇ ਕੰਮ ਆ ਗਿਆ ਜੀ, ਬਾਹਾਂ ਤੇ ਕਢਾਈ ਮਿਲੇਗੀ, ਰੇਟ ਉਹੀ ਆਏਗਾ ਬਾਰਾਂ ਸੌ ਸੱਤਰ ਰੁਪਏ। ਆਹ ਚੈੱਕ ਕਰੋ ਦੁਪੱਟਾ, ਡਬਲ ਸ਼ੇਡ ਦਾ ਦੁਪੱਟਾ, ਰੰਗ ਮਿਲਣਗੇ ਚਾਰ, ਇੱਕ ਮਿਲੂਗਾ ਬਰਾਊਨਿਸ਼ ਕਲਰ, ਇੱਕ ਮਿਲੂਗਾ ਸੀ ਗ੍ਰੀਨ ਸ਼ੇਡ, ਬਾਰਾਂ ਸੌ ਪਚੱਤਰ ਸੱਤਰ ਰੁਪਏ। ਇੱਕ ਆ ਰਿਹਾ ਜੀ ਇਸ ਵਿੱਚ ਆ ਗੋਲਡਨ ਜਿਹਾ ਕਲਰ, ਰੇਟ ਕੀ ਆ ਰਿਹਾ? ਬਾਰਾਂ ਸੌ ਸੱਤਰ ਰੁਪਏ ਜੀ। ਸਕਰੀਨਸ਼ਾਟ ਲੈ ਲਓ ਜਿਹੜਾ ਰੰਗ ਤੁਹਾਨੂੰ ਚਾਹੀਦਾ, ਸਾਰੇ ਰੰਗ ਸੋਹਣੇ ਆ, ਡਬਲ ਸ਼ੇਡ ਦੇ ਦੁਪੱਟੇ ਆ। ਕੱਪੜਾ ਦੋਨੋਂ ਮੌਸਮ ਪਾਓ, ਬਾਹਰ ਅੰਦਰ ਪਾਓ, ਪਾਰਟੀ ਫੰਕਸ਼ਨ ਤੇ ਪਾਓ, ਜਿਵੇਂ ਮਰਜ਼ੀ ਪਾਓ। ਬਾਰਾਂ ਸੌ ਸੱਤਰ ਰੁਪਏ। ਲਿਆ ਵੀ ਅਗਲਾ ਆਰਟੀਕਲ ਦੀ। ਲੋ ਜੀ, ਲਾਸਟ ਵਾਲਾ ਆਰਟੀਕਲ ਚੈੱਕ ਕਰ ਲਓ, ਬੜਾ ਸ਼ਾਨਦਾਰ ਆਰਟੀਕਲ, ਡਿਜ਼ਾਈਨਿੰਗ ਬੜੀ ਘੈਂਟ ਹੈ ਜੀ ਸੂਟ ਦੀ, ਔਰ ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸ਼ਾਨਦਾਰ ਹੈ। ਡਿਜ਼ਾਈਨਿੰਗ ਚੈੱਕ ਕਰਾ ਦੇਣਾ ਤੁਹਾਨੂੰ ਮੈਂ। ਆਹ ਚੈੱਕ ਕਰੋ ਜੀ ਇਹਦਾ ਫਰੰਟ, ਇਹ ਫਰੰਟ ਵਰਕ ਦੇ ਵਿੱਚ ਆਊਗਾ ਆਰਟੀਕਲ, ਸਾਰਾ ਸੀਕੁਐਂਸ ਦਾ ਤੇ ਸਾਰਾ ਆਰੀ ਦਾ ਕੰਮ ਕਰਿਆ ਹੋਇਆ ਜੀ ਇਹ। ਔਰ ਆਹ ਆ ਰਿਹਾ ਇਹਦਾ ਦੁਪੱਟਾ, ਜ਼ਬਰਦਸਤ ਆਰਟੀਕਲ, ਬਾਜੂ ਤੇ ਵੀ ਕਢਾਈ ਹੈ, ਬਾਹਾਂ ਤੇ ਵੀ ਕਢਾਈ ਆ ਰਹੀ ਹੈ ਜੀ, ਫਰੰਟ ਤੇ ਵੀ ਕਢਾਈ ਆ ਰਹੀ ਹੈ, ਆਲ ਓਵਰ ਸੂਟ ਰਹੇਗਾ। ਆਹ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ ਲੈਸ ਵਰਕ ਆ ਰਿਹਾ ਜੀ। ਰੰਗ ਚੈੱਕ ਕਰ ਲਓ, ਤਿੰਨ ਰੰਗ ਨੇ। ਰੇਟ ਦੇਖੀ ਕਿੰਨਾ ਹੈਗਾ, ਚਲ ਮੈਂ ਇੱਥੇ ਦੇਖਦਾ। ਰੇਟ ਆ ਰਿਹਾ ਸਿਰਫ ਤੇ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦਾ ਰੇਟ ਰਹਿਣਾ। ਰੰਗ ਤਿੰਨ ਨੇ, ਇੱਕ ਰੰਗ ਆਊਗਾ ਆਹ ਵਾਲਾ ਇੱਕ ਹਜ਼ਾਰ ਪੰਜਾਹ ਰੁਪਏ। ਲੋ ਜੀ, ਇੱਕ ਆਊਗਾ ਗ੍ਰੇ ਸ਼ੇਡ। ਲੋ ਜੀ, ਕੈਲਕੂਲੇਟਰ ਰੱਖਣ ਲੱਗਿਆ, ਸਕਰੀਨਸ਼ਾਟ ਲੈ ਲਿਓ। ਲੋ ਜੀ, ਇੱਕ ਹਜ਼ਾਰ ਪੰਜਾਹ ਰੁਪਏ, ਸਕਰੀਨਸ਼ਾਟ ਲੈ ਲਓ ਜੀ ਫਟਾਫਟ, ਇੱਕ ਹਜ਼ਾਰ ਪੰਜਾਹ ਰੁਪਏ ਜੀ। ਲੋ ਜੀ, ਚੱਕੋ ਜੀ, ਇੱਕ ਹਜ਼ਾਰ ਪੰਜਾਹ ਰੁਪਏ।
ਜਿਹੜਾ ਰੰਗ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਓ ਫਟਾਫਟ। ਆਰਟੀਕਲ ਤੁਹਾਨੂੰ ਸਾਰੇ ਦਿਖਾਤੇ ਮੈਨੇ, ਸਭ ਤੋਂ ਸੋਹਣੇ ਸੂਟ ਆਏ ਨੇ, ਰੇਟ ਦੇ ਹਿਸਾਬ ਨਾਲ ਸੂਟ ਸੋਹਣੇ ਨੇ, ਜਿਵੇਂ ਮਰਜ਼ੀ ਡੇਲੀ ਕੈਜੂਅਲ ਬਾਹਰ ਦਾ ਜਿਵੇਂ ਮਰਜ਼ੀ ਪਾ ਸਕਦੇ ਹੋ, ਚੀਜ਼ਾਂ ਸੋਹਣੀਆਂ ਨੇ। ਤੇ ਤੁਸੀਂ ਆਰਡਰ ਕਰਨਾ ਹੈ ਸਿਰਫ ਦੋ ਨੰਬਰ ਤੇ ਡਿਸਕ੍ਰਿਪਸ਼ਨ ਤੇ ਮੈਂਸ਼ਨ ਨੇ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, sabzi mandi near Gandhi ground, Samana, district Patiala. Video ਨੂੰ ਸ਼ੇਅਰ ਕਰ ਦਿਓ। Thank you.